ਸਿੱਖ ਕੌਮ ਦੀ ਮਹਾਨ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਬੇਲਾਂ ਦੇ ਵੱਲੋਂ ਸੱਤਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਅਤੇ ਸਤਿਕਾਰਯੋਗ ਮਾਤਾ ਜਸਪਾਲ ਕੌਰ ਜੀ ਦੇ ਯਤਨਾਂ ਸਦਕਾ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਨੇ ਦੱਸਿਆ ਕਿ ਮਿਤੀ ਇਕੱਤੀ ਜਨਵਰੀ ਨੂੰ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਵੱਖ-ਵੱਖ ਨਗਰਾਂ ਦੀ ਪਰਿਕਰਮਾ ਕਰਦਾ ਵਾਪਿਸ ਗੁਰਦੁਆਰਾ ਸਾਹਿਬ ਪਹੁੰਚੇਗਾ, ਜਿਸ ਦੇ ਵਿੱਚ ਹਜ਼ਾਰਾਂ ਸੰਗਤਾਂ ਸ਼ਮੂਲੀਅਤ ਕਰਨਗੀਆਂ। ਐਸੇ ਤਰ੍ਹਾਂ ਦੋ ਫਰਵਰੀ ਦਿਨ ਐਤਵਾਰ ਨੂੰ ਗੁਰਦੁਆਰਾ ਹਰੀਆਂ ਬੇਲਾਂ ਵਿਖੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾਵੇਗਾ, ਜਿਸ ਦੇ ਵਿੱਚ ਪੰਥ ਦੀਆਂ ਨਾਮਵਰ ਹਸਤੀਆਂ, ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨ ਤੇ ਨਾਮੀ ਰਾਗੀ ਤੇ ਢਾਡੀ ਜਥੇ ਆਈਆਂ ਸੰਗਤਾਂ ਨੂੰ ਗੁਰੂ ਜਸ ਦੇ ਨਾਲ ਨਿਹਾਲ ਕਰਨਗੇ।
ਪ੍ਰਕਾਸ਼ ਦਿਹਾੜਾ ਇਕੱਤੀ ਤਰੀਕ ਨੂੰ ਨਗਰ ਕੀਰਤਨ ਹੈ ਜੀ। ਇੱਥੇ ਵੀ ਦਰਸ਼ਨ ਸਾਰੀਆਂ ਸੰਗਤਾਂ ਕਰਨਗੀਆਂ ਤੇ ਅੰਮ੍ਰਿਤ ਵੇਲੇ ਨੌ ਵਜੇ ਸ਼ੁਰੂ ਹੋਣਾ ਨਗਰ ਕੀਰਤਨ, ਤੇ ਉਹ ਨਗਰ ਕੀਰਤਨ ਵਿੱਚ ਵੀ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਸਮੇਤ ਸੰਗਤ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਕਾਰਡ ਥੋੜ੍ਹੋ ਸਾਰਿਆਂ ਨੂੰ ਦਿੱਤੇ ਜਾ ਸਕਦੇ ਆ, ਬੇਨਤੀ ਪ੍ਰਵਾਨ ਕਰ ਲਿਓ ਸਾਰੇ। ਦੂਸਰਾ, ਦੋ ਫਰਵਰੀ ਨੂੰ ਐਤਵਾਰ ਦਿਨ ਹੈ ਜੀ। ਇਹ ਦਿਨ ਹੈ ਕਿ ਥੋੜਾ ਬਦਲ ਗਿਆ ਕਿ ਇਕੱਤੀ ਨੂੰ ਭੋਗ ਪਾਈਦੇ ਸੀ, ਤੇ ਬਹੁਤੇ ਸਰੀਰਾਂ ਨੇ ਵਿਚਾਰ ਕੀਤੀ ਵੀ ਐਤਵਾਰ ਦਾ ਦਿਨ ਆ, ਸੰਗਤਾਂ ਨੂੰ ਹੋਰ ਵੀ ਸਮਾਂ ਮਿਲ ਜਾਂਦਾ। ਤੇ ਦੋ ਫਰਵਰੀ ਨੂੰ ਮਹਾਨ ਸਮਾਗਮ ਅੰਮ੍ਰਿਤ ਵੇਲੇ, ਲੜੀ ਦਾ ਆਰੰਭ ਹੋ ਗਈ ਸ੍ਰੀ ਅਖੰਡ ਪਾਠਾਂ ਦੀ ਤੇਈ ਤਰੀਕ ਤੋਂ। ਪੰਜ ਪੰਜ ਅਖੰਡ ਪਾਠ, ਪੰਜਾਂ ਦਾ ਕੱਲ੍ਹ ਹੋ ਗਿਆ, ਪੰਜ ਹੋਰ ਆਰੰਭ ਕੀਤੇ, ਫੇਰ ਇਹਦਾ ਦੋ ਤਰੀਕ ਤੱਕ ਚੱਲਦੀ ਰਹਿਣੀ। ਉਹਦੇ ਬਾਅਦ ਵੀ ਅਖੰਡ ਪਾਠਾਂ ਦੀ ਲੜੀ ਚੱਲਦੀ ਰਹਿਣੀ, ਪੰਜ ਪੰਜ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦੇ ਆ ਜੀ। ਪਰ ਦੋ ਤਰੀਕ ਨੂੰ ਸਾਰੀਆਂ ਸੰਗਤਾਂ ਦੇ ਸਮੇਤ ਪਰਿਵਾਰਾਂ ਹੁੰਮ ਹੁਮਾ ਕੇ ਆ ਕੇ ਦਰਸ਼ਨ ਦੇਣੇ, ਹਾਜ਼ਰੀਆਂ ਭਰ ਕੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਰਾਇ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।